ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨੜਾ ਮਹਲਾ ਪੰਜਵਾਂ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦੁਆਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦੁਆਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦੁਆਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦੁਆਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ। ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ। ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ। ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੇ ਜੰਜਾਲ। ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਅਨਕ ਵਾਰ ਕਰ ਬੰਦਨ ਸੰਤਨ, ਹੁਆ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਕ ਭਾਂਤ ਕਰ ਦਵਾਰ ਨ ਪਾਵੋ, ਹੋਏ ਕਿਰਪਾਲ ਤਾਂ ਹਰ ਹਰ ਧਿਆਵੋ। ਕੋਟ ਕਰਮ ਕਰ ਦੇਹ ਨਾ ਸੋਧਾ, ਸਾਧ ਸੰਗਤ ਮਹਿ ਮਨ ਪਰਬੁਧਾ। ਤ੍ਰਿਸ਼ਨ ਨਾ ਬੁਝੀ ਬਹੁ ਰੰਗ ਮਾਇਆ, ਨਾਮ ਲੈਤ ਸਰਬ ਸੁਖ ਪਾਇਆ। ਪਾਰ ਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੂਟੈ ਜੰਜਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।